ਗੁੱਡ ਮਾਰਨਿੰਗ, ਜੈ ਜਸਟਿਮਾ ਸਾਥੀਓ। ਅੱਜ ਆਪਾਂ ਗੱਲ ਕਰਾਂਗੇ ਸਰਦਾਰ ਬਲਕਰਨ ਸਿੰਘ ਜੀ ਜੇਈ ਸਾਹਿਬ ਨਾਲ ਕੇਸਰ ਔਰ ਵੈਲ ਹਾਰਟ ਦੀ, ਕਿ ਇਹਨਾਂ ਨੇ ਕੇਸਰ ਅਤੇ ਵੈਲ ਹਾਰਟ ਆਪਣੇ ਮਾਤਾ ਜੀ ਨੂੰ ਯੂਜ਼ ਕਰਾਇਆ। ਥੋੜਾ ਦੱਸਣਗੇ ਜੇਈ ਸਾਹਿਬ ਆਪਾਂ ਨੂੰ ਕਿ ਵੈਲ ਹਾਰਟ ਦੇ ਕਿਸ ਤਰ੍ਹਾਂ ਦੇ ਰਿਜ਼ਲਟ ਆਏ ਔਰ ਅੱਜ ਮਾਤਾ ਦੀ ਪੋਜੀਸ਼ਨ ਕੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਸਰ ਜੀ, ਬਹੁਤ ਬਹੁਤ।
ਤਾਂ ਜੇਈ ਸਾਹਿਬ, ਮਾਤਾ ਜੀ ਨੂੰ ਕੀ ਦਿੱਕਤ ਸੀ ਔਰ ਇਹ ਪ੍ਰੋਡਕਟ ਤੁਸੀਂ ਦਿੱਤੇ ਵੈਲ ਹਾਰਟ ਤੇ ਕੇਸਰ, ਔਰ ਕਿਸ ਤਰ੍ਹਾਂ ਦਾ ਰਿਹਾ ਰਿਜ਼ਲਟ?
ਮਾਤਾ ਜੀ ਨੂੰ ਸਰ ਹਾਰਟ ਦੀ ਬਲੋਕੇਜ ਆ ਗਈ ਸੀ 80% ਔਰ ਉਹ ਬਿਲਕੁਲ ਹੀ ਡੈੱਡ ਅਵਸਥਾ ਦੇ ਵਿੱਚ ਹੀ ਚਲੇ ਗਏ ਸੀ।
ਜੀ। ਜੀ।
ਤਾਂ ਜਦੋਂ ਉਹਨਾਂ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਇਹਨੂੰ ਘਰ ਲੈ ਜਾਓ ਜੀ, ਵੀ ਆਪਰੇਸ਼ਨ ਹੋ ਨਹੀਂ ਸਕਦਾ।
ਜੀ।
ਏਜ ਕਾਫੀ ਹੈ ਜੀ, 90 ਦੇ ਆਸ-ਪਾਸ ਹੈ।
ਜੀ ਸਰ।
ਤਾਂ ਸਾਡੇ ਕੋਲੇ ਬੈਲ ਹਾਰਟ ਪਿਆ ਸੀ ਜੀ।
ਜੀ।
ਤਾਂ ਅਸੀਂ ਬੈਲ ਹਾਰਟ ਦੇ ਤਕਰੀਬਨ ਇੱਕ ਚਮਚਾ ਉਹਨਾਂ ਨੂੰ ਗਰਮ ਪਾਣੀ ਦੇ ਵਿੱਚ ਜਦੋਂ ਪਿਲਾਇਆ, ਤਾਂ ਉਸ ਤੋਂ ਬਾਅਦ 1 ਘੰਟੇ ਬਾਅਦ ਮਾਤਾ ਜੀ ਸਾਡੇ ਹੋਸ਼ ਦੇ ਵਿੱਚ ਆ ਗਏ।
ਜੀ। ਅੱਛਾ, ਕੀ ਬਾਤ ਹੈ ਜੀ।
1 ਘੰਟੇ ਦੇ ਬਾਅਦ ਮਾਤਾ ਜੀ ਖੁਦ ਉੱਠ ਕੇ ਬੈਠ ਗਈ ਜੀ ਮੰਜੇ ਤੋਂ।
ਜੀ।
ਔਰ ਇਹ ਉਸ ਦਿਨ ਦੀ ਗੱਲ ਹੈ ਸਰ, ਜਿਸ ਦਿਨ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਹੀ ਸੀ ਸਰਪੰਚੀ ਦੇ।
ਜੀ ਸਰ। ਇੰਨੀ ਪਹਿਲਾਂ ਮਤਲਬ ਮਾਤਾ ਬੇਹੋਸ਼ ਹੀ ਸੀ?
ਬੇਹੋਸ਼ ਸੀ।
ਜੀ ਜੀ ਜੀ।
ਔਰ ਅਸੀਂ ਜਦੋਂ ਇੱਕ ਚਮਚਾ ਇਹਦਾ ਗਰਮ ਪਾਣੀ ਦੇ ਵਿੱਚ ਪਿਲਾਇਆ ਜੀ, ਤਾਂ 1 ਘੰਟੇ ਬਾਅਦ ਮਾਤਾ ਨੂੰ ਹੋਸ਼ ਆ ਗਈ।
ਜੀ। ਜੀ ਸਰ।
ਔਰ ਹੁਣ ਬਿਲਕੁਲ ਤੰਦਰੁਸਤ ਹੈ। ਅਸੀਂ ਤਕਰੀਬਨ ਇਹਦੀ ਤਿੰਨ ਪੈਕਿੰਗ ਯੂਜ਼ ਕਰਵਾਈ ਹੈ ਜੀ।
ਤਿੰਨ ਬੋਤਲਾਂ?
ਹਾਂਜੀ।
ਜੀ।
ਔਰ ਜੋ ਕੇਸਰ ਹੈ, ਰੈਗੂਲਰ ਪਿਲਾ ਰਹੇ ਹਾਂ ਜੀ।
ਜੀ, ਇਹ ਬੰਦ ਕਰ ਦਿੱਤਾ ਹੁਣ?
ਇਹ ਬੰਦ ਕਰਤਾ ਸਰ।
ਹੁਣ ਮਾਤਾ ਦੇ ਹਾਲਾਤ ਫਿਰ ਕਿੱਦਾਂ?
ਬਹੁਤ ਵਧੀਆ ਜੀ, ਹੁਣ ਪਿੰਡ ਗਏ ਹੋਏ ਆ।
ਕਿਆ ਬਾਤ ਹੈ।
ਔਰ ਖੁਦ ਬਿਨਾਂ ਕਿਸੇ ਸਹਾਰੇ ਤੋਂ ਚੱਲਦੇ ਫਿਰਦੇ ਆ। ਕੋਈ ਸਾਹ ਫੁੱਲਣ ਦੀ ਪ੍ਰੋਬਲਮ ਨਹੀਂ, ਕੋਈ ਕਿਸੇ ਪ੍ਰਕਾਰ ਦੀ ਵੀ ਪ੍ਰੋਬਲਮ ਨਹੀਂ।
ਜੀ ਸਰ। ਤਾਂ ਸਾਥੀਓ, ਬੜਾ ਸ਼ਾਨਦਾਰ ਰਿਜ਼ਲਟ ਵੈਲ ਹਾਰਟ ਦਾ ਜੇਈ ਸਾਹਿਬ ਨੇ ਦੱਸਿਆ। ਤਾਂ ਧੰਨਵਾਦ ਹੈ ਜਸਟਮਾ ਵੈਲਨੈਸ ਦਾ ਕਿ ਇਹੋ ਜਿਹੇ ਸ਼ਾਨਦਾਰ ਪ੍ਰੋਡਕਟ ਜਿਹੜੇ ਉਹ ਸਾਨੂੰ ਪ੍ਰੋਵਾਈਡ ਕਰਾਏ, ਜਿਨ੍ਹਾਂ ਦੀ ਬਦੌਲਤ ਦੇਖੋ ਜੇਈ ਸਾਹਿਬ ਨੇ ਖੁਦ ਆਪਣੀ ਜ਼ਬਾਨੀ ਦੱਸਿਆ ਕਿ ਮਾਤਾ ਜੀ ਬੇਹੋਸ਼ ਪਏ ਸੀ ਔਰ ਪਹਿਲੇ ਦਿਨ ਹੀ ਜਦੋਂ ਇਹ ਇੱਕ ਚਮਚ ਗਰਮ ਪਾਣੀ ਦੇ ਵਿੱਚ ਘੋਲ ਕੇ ਪਿਲਾਇਆ ਤਾਂ 1 ਘੰਟੇ ਬਾਅਦ ਮਾਤਾ ਜੀ ਨੂੰ ਹੋਸ਼ ਆ ਗਈ। ਤਾਂ ਸਾਥੀਓ, ਮੈਂ ਤਾਂ ਕਹੂੰਗਾ ਕਿ ਜਿਹੜਾ ਵੈਲ ਹਾਰਟ ਪ੍ਰੋਡਕਟ ਹੈ ਸਾਡਾ, ਕੇਸਰ ਔਰ ਵੈਲ ਹਾਰਟ, ਇਹ ਦੋ ਜਿਹੜੇ ਪ੍ਰੋਡਕਟ ਨੇ ਸਾਡੇ, ਇਹ ਦੋਨੋਂ ਪ੍ਰੋਡਕਟ ਸਾਨੂੰ ਹੈਲਮਟ ਦਾ ਕੰਮ ਕਰਦੇ ਆ, ਕਿਉਂਕਿ ਕੇਸਰ ਜਿਹੜਾ ਹੈ ਇਹ ਸਾਡੇ ਬਲੱਡ ਨੂੰ ਪਤਲਾ ਰੱਖਦਾ, ਸਾਫ਼ ਰੱਖਦਾ, ਕਮੀਆਂ ਤਾਂ ਪੂਰੀ ਕਰ ਦਿੰਦਾ ਹੈ। ਔਰ ਵੈਲ ਹਾਰਟ ਹੈ ਜਿਹੜਾ, ਇਹ 70 ਤੋਂ 75% ਬਲੌਕੇਜ ਨੂੰ ਖਤਮ ਕਰਨ ਦੀ ਸਮਰੱਥਾ ਰੱਖਦਾ ਹੈ। ਤਾਂ ਅੱਜ ਬੜੀ ਖੁਸ਼ੀ ਫੀਲ ਹੋ ਰਹੀ ਹੈ, ਮਨ ਗਦਗਦ ਹੋ ਗਿਆ ਜੇਈ ਸਾਹਿਬ ਗੱਲ ਸੁਣ ਕੇ।
ਕਿ ਮਾਤਾ ਜੀ ਮਤਲਬ ਇਸ ਪੋਜੀਸ਼ਨ ਦੇ ਵਿੱਚ ਸੀ ਤੇ ਜਦੋਂ ਤੁਸੀਂ ਇਹ ਮਤਲਬ ਵੈਲ ਹਾਰਟ ਜਿਹੜਾ ਮਾਤਾ ਨੂੰ ਯੂਜ਼ ਕਰਾਇਆ ਤਾਂ ਅੱਜ ਮਾਤਾ ਬਿਲਕੁਲ ਠੀਕ ਹੈ।
ਬਿਲਕੁਲ।
ਤਾਂ ਜਦੋਂ ਕਿਉਂਕਿ ਮਾਤਾ ਪਿਤਾ ਜਿਨ੍ਹਾਂ ਦੇ ਕੋਲ ਹੈ, ਉਹਨਾਂ ਕੋਲ ਸਮਝ ਲਓ ਦੁਨੀਆ ਦੀਆਂ ਸਭ ਚੀਜ਼ਾਂ ਉਹਨਾਂ ਦੇ ਕੋਲ ਹੈ, ਕਿਉਂਕਿ ਮਾਤਾ ਪਿਤਾ ਇੱਕ ਬਹੁਤ ਹੀ ਸ਼ਾਨਦਾਰ ਸਾਡੇ ਸਿਰ ਤੇ ਛਾਇਆ ਹੁੰਦਾ ਜੀ। ਤਾਂ ਆਪਾਂ ਸਾਰੇ ਹੀ ਰਲ ਕੇ ਵੈਲ ਹਾਰਟ ਜਿਹੜਾ ਹੈ, ਇਹ ਆਪਾਂ ਸਾਰੇ ਯੂਜ਼ ਕਰੀਏ। ਇਹ ਹੈਲਮਟ ਦਾ ਕੰਮ ਕਰਦਾ ਜੀ, ਸਾਨੂੰ ਇਹਨਾਂ ਬਿਮਾਰੀਆਂ ਤੋਂ ਬਚਾ ਕੇ ਰੱਖਦਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਬਹੁਤ।